ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਟੇਜ ਤੇ ਕੁਝ ਬੋਲਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਬੁਲਾਰੇ ਬਹੁਤ ਵਧੀਆ ਗਾ ਰਹੇ ਸੀ ਬਾਈ ਜੀ ਖੇਮੋਆਣਾ, ਉਹਨਾਂ ਵੱਲੋਂ ਆਸ਼ੀਰਵਾਦ ਆਪਣੇ ਬੱਚਿਆਂ ਨੂੰ ਧੰਨਵਾਦ ਕਰਦੇ ਹਾਂ। ਮਿੱਠੀਆਂ ਆਵਾਜ਼ਾਂ ਨੇ ਮੁੰਡਿਆਂ ਦੀਆਂ, ਮਾਲਕ ਹੋਰ ਤਰੱਕੀਆਂ ਬਖਸ਼ੇ। ਲਓ ਵੀ ਪਿਆਰਿਓ, ਜਿਹੜਾ ਸਮਾਂ ਚੱਲਦਾ ਹੈ, ਸਮੇਂ ਦੇ ਹਿਸਾਬ ਨਾਲ ਸਭ ਤੋਂ ਪਹਿਲਾਂ ਜਿਵੇਂ ਬਾਈ ਗੁਰਜੰਟ ਹੋਣੇ, ਬਾਈ ਭੋਲਾ ਜੀ, ਬਾਈ ਹਰਪ੍ਰੀਤ ਹੋਣੇ, ਵਿਰਸਾ ਸੰਭਾਲ ਪ੍ਰਬੰਧਕ ਕਮੇਟੀ ਮੈਨੇਜਮੈਂਟ ਵੱਲੋਂ ਹੁਕਮ ਹੁੰਦਾ ਹੈ, ਸੰਗਤਾਂ ਵੱਲੋਂ ਹੁਕਮ ਜਿਵੇਂ ਹੁੰਦਾ ਕਮੇਟੀ ਨੂੰ ਕਮੇਟੀ ਉਸ ਤਰ੍ਹਾਂ ਚੱਲਦੀ ਹੈ। ਹਰ ਵਾਰ ਹੁਕਮ ਹੁੰਦਾ ਵੀ ਜਿਹੜਾ ਇਤਿਹਾਸ ਤੁਸੀਂ ਛੇੜਦੇ ਹੋ ਉਹ ਸਿਰੇ ਕਿਉਂ ਨਹੀਂ ਲਾਉਂਦੇ। ਮੈਂ ਬੇਨਤੀ ਅੱਗੋਂ ਇਹ ਕਰਦਾ ਵੀ ਸਿਰੇ ਤਾਂ ਨਹੀਂ ਲੱਗਦਾ ਕਿਉਂਕਿ ਸਮੇਂ ਦੀ ਕਿੱਲਤ ਆਉਂਦੀ ਹੈ। ਹੁਣ ਬਾਈ ਹੁਣੇ ਆਦੇ ਵੀ ਅੱਜ ਤੁਹਾਨੂੰ ਸਮਾਂ ਕੁੱਲਾ ਬਖਸ਼ਤਾ, ਜਿਹੜਾ ਇਤਿਹਾਸ ਤੋਰਨਾ ਹੈ ਉਹਨੂੰ ਸਿਰੇ ਲਾ ਦਿਓ। ਸਤ ਵਚਨ ਹੈ ਜੀ। ਇਤਿਹਾਸ ਦੀਆਂ ਫਰਮਾਇਸ਼ਾਂ ਬਾਈਆਂ ਦੀਆਂ ਕਈ ਨੇ, ਸੰਗਤ ਦੇ ਵਿੱਚ ਰੱਬ ਵਸਦਾ ਹੈ। ਕੋਸ਼ਿਸ਼ ਕਰਾਂਗੇ ਫਰਮਾਇਸ਼ਾਂ ਪੂਰੀਆਂ ਕਰੀਏ ਅੱਜ ਦੇ ਸਮੇਂ ਦੇ ਮੁਤਾਬਕ। ਪਿਆਰਿਓ, ਬਸ ਪੁੱਤ ਪੀਪਣੀਆਂ ਬੰਦ ਕਰਦੇ, ਹੁਣ ਸਾਨੂੰ ਗਾ ਲੈਣ ਦੇ। ਹੈ ਜੀ ਕੌਲਾ ਮੈਨੂੰ ਬਾਈ ਪਹਿਲਾਂ ਕਹਿੰਦੇ ਊਧਮ ਸਿੰਘ ਸੁਣਾ ਦੇ, ਹੁਣ ਦੇਖੋ ਕੀ ਸੁਣਨਾ। ਮੈਂ ਕਹਿੰਦਾ ਅੱਜ ਸਰ ਮੈਕਲ ਅਡਵੈਰ ਮਾਰ ਦਈਏ, ਕੌਲਾ ਕੱਲ ਨੂੰ ਸੁਣਾ ਦਿਆਂਗੇ, ਸਮੇਂ ਦਾ ਹਿਸਾਬ ਹੈ। ਕੌਲਾ ਕੱਲ ਨੂੰ ਆਪ ਤਾਂ ਆਪਣੇ ਘਰ ਦੀ ਹੈ, ਜਦੋਂ ਮਰਜ਼ੀ ਕੱਢ ਲਈਏ। ਇੱਕ ਪਹਿਲਾਂ ਧਿਆਨ ਦਿਓ, ਤੁਹਾਡੇ ਗੱਲ ਸੁਣਾਵਾਂ ਮਤਲਬ ਦੀ। ਇੱਕ ਅਮਲੀ ਦੋ ਇਕੱਠੇ ਹੋ ਗਏ, ਆ ਸੁਣਿਓ ਗੱਲ ਸੁਣਨ ਵਾਲੀ ਹੈ। ਅਮਲੀ ਦੋ ਇਕੱਠੇ ਹੋ ਗਏ, ਉਹ ਆਦਾ ਇਉਂ ਕਰ ਬਈ ਅੱਜ ਰਾਤ ਤਾਂ ਮੇਰੇ ਘਰੇ ਕੱਟਣੀ ਹੈ। ਸੀ ਦੋਨੋਂ ਛੜੇ, ਹਾਸ ਮਾਰ ਮਾਡਰਨ ਗੱਲ ਹੈ। ਦੋ ਛੜੇ ਅਮਲੀ ਇਕੱਠੇ ਹੋ ਕੇ ਕਹਿੰਦਾ ਮੇਰੇ ਘਰੇ ਰਾਤ ਕੱਟਣੀ ਹੈ, ਕਹਿੰਦਾ ਠੀਕ ਹੈ। ਅਮਲੀ ਨੂੰ ਤੋੜ ਲੱਗੀ ਰਾਤ ਨੂੰ ਨੌ ਦਸ ਵਜੇ। ਉਹ ਆਦਾ ਯਾਰ ਮਾਲ ਤਾਂ ਹੈਗਾ ਡੋਡੇ ਮੇਰੇ ਕੋਲੇ, ਚਾਹ ਬਣਾ ਘੁੱਟ ਕੁ। ਉਹ ਆਦਾ ਯਾਰ ਹੁਣ ਗੱਲ ਇਹ ਹੈ ਵੀ ਮੇਰੇ ਕੋਲੇ ਮੱਝ ਤਾਂ ਹੈ ਨਹੀਂ, ਦਰਸ਼ਨਾ ਪੈਨ ਤੇ ਡੈਰੀ ਕੱਢ ਕੇ ਤੂੰ ਸਿਵਲ ਸਰਜਨ ਬਣ ਜਾ। ਕੌਲਾ ਸੁਣਾਈਏ, ਚਲੋ ਠੀਕ ਹੈ ਜੀ, ਕੌਲਾ ਸੁਣਾ ਦਿੰਦੇ, ਪਹਿਲਾਂ ਆਹ ਗੱਲ ਸੁਣ ਲਓ। ਠੀਕ ਹੈ ਬਾਈ ਜੀ, ਜੋ ਹੁਕਮ ਸੱਤ ਵਚਨ। ਆਹ ਗੱਲ ਸੁਣਾਦਾ ਇੱਕ ਛੋਟੀ ਜੀ, ਤੁਹਾਡੇ ਤੁਹਾਡੇ ਲਈ ਗੱਲਾਂ ਨੇ ਸਾਰੀਆਂ। ਉਹ ਆਦਾ ਆਪਣੇ ਮੱਝ ਨਹੀਂ ਹੈਗੀ, ਕਹਿੰਦਾ ਯਾਰ ਗਵਾਂਢੀਆਂ ਦੇ ਬੱਕਰੀ ਹੈਗੀ ਹੈ। ਉਹ ਜਦੋਂ ਇੱਕ ਅਮਲੀ ਨੇ ਚਾਹ ਧਰ ਲਈ, ਦੂਜਾ ਬੱਕਰੀ ਚੋਣ ਲੱਗਿਆ, ਉਹ ਲੱਤਾਂ ਮਾਰੀ ਜਾਵੇ ਖੜੇ ਨਾ, ਉਹਨੇ ਚੱਕਿਆ ਟੰਬਾ ਬੱਕਰੀ ਦੇ ਸਿਰ 'ਚ ਮਾਰਿਆ, ਬੱਕਰੀ ਮਰ ਗਈ।
ਜਦੋਂ ਬੱਕਰੀ ਮਰ ਗਈ, ਅਮਲੀ ਨੂੰ ਆ ਕੇ ਦੂਜਾ ਅਮਲੀ ਆਂਹਦਾ, ਜਿਹੜਾ ਦੁੱਧ ਲੈਣ ਗਿਆ ਸੀ, ਉਹ ਆਂਹਦਾ ਯਾਰ ਪਤੀਲੀ ਥੱਲੇ ਲਾ ਦੇ। ਕਹਿੰਦਾ ਕੀ ਹੋ ਗਿਆ? ਕਹਿੰਦਾ ਬੱਕਰੀ ਦਾ ਦੁੱਧ ਚੋਣ ਗਿਆ ਸੀ, ਬੱਕਰੀ ਤਾਂ ਮਰ ਗਈ। ਕਹਿੰਦਾ ਇਉਂ ਕਰ, ਭੱਜ ਕੇ ਜਾ ਕੇ ਥਣਾਂ ਥਣਾਂ ਦਾ ਕੱਢ ਲਿਆ, ਜਿਹੜਾ ਦੁੱਧ ਦਊ ਉਹੀ ਚਾਹ ਬਣਾ ਲਾਂਗੇ ਆਪਾਂ। ਦੂਜੇ ਦਿਨ ਵਿਚਾਰੇ ਦੋਏ ਸਾਈਕਲ ਤੇ ਚੜ੍ਹ ਗਏ। ਸਾਈਕਲ ਤੇ ਚੜ੍ਹ ਗਏ, ਜਿਹੜਾ ਪਿੱਛੇ ਬੈਠਾ ਸੀ ਅਮਲੀ, ਉਹ ਮੂਹਰਲਾ ਪੁੱਛਦਾ, ਕਹਿੰਦਾ ਸੈੱਟ ਹੈ? ਕਹਿੰਦਾ ਜਮਾ ਬੱਤ ਹੈ, ਖਿੱਚੀ ਜਾ। ਕੱਚਾ ਪਾਹਾ ਪਾ ਲਿਆ। ਜਦੋਂ ਟੋਆ ਜਾ ਆਇਆ, ਅਮਲੀ ਬੁੜਕ ਕੇ ਗਿਰ ਗਿਆ। ਉਹ ਪਿੱਛੇ ਬੱਤ ਹੋਇਆ, ਉਹ ਤਾਂ ਗਿਰ ਗਿਆ, ਪੀਣਕ ਲੱਗੀ ਹੋਈ। ਗਾਹਾਂ ਜਾ ਕੇ ਜਦੋਂ ਉਹਨੇ ਦੇਖਿਆ ਵੀ ਪਿੱਛੇ ਤਾਂ ਕੋਈ ਹੈ ਨਹੀਂ, ਮੁੜ ਕੇ ਆ ਗਿਆ। ਟੋਏ 'ਚ ਅਮਲੀ ਦੀ ਪੀਣਕ ਲੱਗੀ ਪਿਆ ਵਿਚਾਰਾ। ਉਹ ਆ ਕੇ ਪੁੱਛਦਾ ਸਾਈਕਲ ਚਲਾਉਣ ਵਾਲਾ ਅਮਲੀ, ਉਹ ਆਂਹਦਾ ਕੀ ਹੋ ਗਿਆ, ਠੀਕ ਹੈ? ਉਹ ਕਹਿੰਦਾ ਬੱਤ ਹੈ, ਦੱਬੀ ਜਾ, ਬੜਾ ਨਜ਼ਾਰਾ ਆਉਂਦਾ। ਟੋਏ 'ਚ ਪਿਆ ਹੀ ਕਹਿੰਦਾ ਕਹਿੰਦਾ ਹਵਾ ਘੱਟ ਹੈ, ਥੋੜੀ ਜਿਹੀ ਹਵਾ ਭਰਾ ਲਈਏ। ਨਾਲ ਸਾਈਕਲ ਇੱਕ ਹੋਰ ਖੜਾ ਸੀ, ਟੂਟੀ ਉਹਦੇ ਕੱਸਦੀ, ਪੰਪ ਮਾਰੀ ਜਾਵੇ, ਟਾਇਰ ਆਪਦੇ ਵਾਲਾ ਚੈੱਕ ਕਰ ਲਈ। ਕਹਿੰਦਾ ਹਵਾ ਨਹੀਂ ਭਰੀ ਜਾਂਦੀ। ਜਦੋਂ ਉਹ ਦੂਜੇ ਦੀ ਟਿਊਬ ਫਟਣ ਵਾਲੀ ਹੋ ਗਈ, ਪੜਾਕਾ ਪਿਆ ਟਾਇਰ ਦਾ, ਉਹ ਮੱਥੇ ਤੇ ਹੱਥ ਮਾਰ ਕੇ ਅਮਲੀ ਆਂਹਦਾ, ਕਹਿੰਦਾ ਇਹ 'ਚ ਹਵਾ ਨਹੀਂ ਪੂਰੀ ਹੁੰਦੀ, ਇੱਧਰ ਖੜੇ ਦੇ ਪੜਾਕੇ ਪਈ ਜਾਂਦੇ ਆ। ਹੁਣ ਗੱਲ ਇਹ ਹੈ ਬਈ ਪਹਿਲਾਂ ਆ ਗਿਆ ਗੁਰਾਂ ਦੇ ਕੋਲੋਂ ਲੈ ਲਈਏ, ਜਿਹੜਾ ਕੰਮ ਕੀਤਾ ਲੋੜੀਏ। ਲਓ ਪਹਿਲੀ ਕਾਵਿ ਸਰਵਣ ਕਰੋ ਬਈ ਦਰਗਾਹ ਦੇ ਵਿੱਚ ਖੜਕਣ ਟੈਲੀਫੋਨ ਫਕੀਰਾਂ ਦੇ। ਸਾਧੂ ਸੰਤ ਮਹਾਤਮਾ ਬਾਬਾ ਕਾਲੂ ਨਾਥ ਮਹਾਰਾਜ, ਉਹਨਾਂ ਦੀ ਅਪਾਰ ਕਿਰਪਾ ਦਾ ਸਦਕਾ ਆ ਸਮਾਗਮ ਹੁੰਦੇ ਐ, ਸੰਗਤਾਂ ਦੇ ਦਰਸ਼ਨ ਹੁੰਦੇ ਆ। ਇਤਿਹਾਸਿਕ ਨਗਰ ਨੇ ਆਪਣੇ ਪਿਆਰਿਓ, ਇਤਿਹਾਸ ਸੁਨਹਿਰੀ ਪੰਨਿਆਂ ਦੇ ਉੱਪਰ ਸੁਨਹਿਰੀ ਅੱਖਰਾਂ ਦੇ ਨਾਲ ਦਰਜ ਹੋਇਆ। ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੀ ਫੌਜ ਨੂੰ, ਉਹਨਾਂ ਦੀ ਸੰਗਤਾਂ ਨੂੰ ਪ੍ਰਸ਼ਾਦਾ ਛਕਾਇਆ ਬਾਬਾ ਕਾਲੂ ਨਾਥ ਮਹਾਰਾਜ ਨੇ, ਜਲ ਛਕਾਇਆ। ਇਹ ਕੋਈ ਮਾਮੂਲੀ ਗੱਲ ਨਹੀਂ ਹੈ। ਛੇਵੀਂ ਪਾਤਸ਼ਾਹੀ ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਹਨ, ਜਿਨ੍ਹਾਂ ਦਾ ਨਾਮ ਧਰੁਵ ਤਾਰੇ ਵਾਂਗ ਚਮਕਦਾ ਬਾਬਾ ਕਾਲੂ ਨਾਥ ਮਹਾਰਾਜ ਦੀ। ਇਹ ਉਹਨਾਂ ਦੀ ਪਵਿੱਤਰ ਪਾਕ ਧਰਤੀ ਹੈ, ਮਹਾਰਾਜ ਦੀ ਜਿਹੜੀ ਜੰਗ ਹੋਈ ਹੈ। ਲਓ ਆਜਾ ਬੋਲਿਆ, ਸੁਣੋ ਪਿਆਰ ਦੇ ਨਾਲ, ਅਸੀਂ ਦੋ ਕਵਿਤਾਵਾਂ ਕਹਿ ਕੇ ਇਤਿਹਾਸ ਸ਼ੁਰੂ ਕਰਾਂਗੇ। ਬਈ ਦਰਗਾਹ ਦੇ ਵਿੱਚ ਖੜਕਣ ਟੈਲੀਫੋਨ ਫਕੀਰਾਂ ਦੇ।
ਸੋਏ ਯਾਦ ਜਿਨ੍ਹਾਂ ਦੀ ਖੁਸ਼ ਰੱਖੇ, ਸੋਏ ਯਾਦ ਜਿਨ੍ਹਾਂ ਦੀ ਖੁਸ਼ ਰੱਖੇ, ਜੇਕਰ ਹੋਣ ਪਿਆਰ ਤਾਂ ਹੋਣ ਐਸੇ ਰਾਜ ਜਿਨ੍ਹਾਂ ਦੇ ਦਿਲਾਂ ਦਾ ਇੱਕ ਹੋਵੇ, ਜੇਕਰ ਹੋਣ ਦਿਲਦਾਰ ਤਾਂ ਹੋਣ ਐਸੇ ਜਿਹਦੇ ਦਰ ਤੋਂ ਮੁੜੇ ਨਾ ਕੋਈ ਖਾਲੀ, ਜੇਕਰ ਹੋਣ ਦਾਤਾਰ ਤਾਂ ਹੋਣ ਐਸੇ ਸਾਂਝੇ ਸਭ ਦੇ ਹੋਣ ਦਰਬਾਰ ਸਿੰਘਾ, ਜੇਕਰ ਆਉਣ ਅਵਤਾਰ ਤਾਂ ਆਉਣ ਐਸੇ, ਜੇਕਰ ਆਉਣ ਅਵਤਾਰ ਤਾਂ ਆਉਣ ਐਸੇ।
ਆ ਜਾਂਦੇ ਜੋ ਦੁਖੀਏ ਸੁਣਦੇ ਅਰਜ ਨਿਮਾਣਿਆਂ ਦੀ, ਚੱਪੂ ਲਾ ਕੇ ਪਾਰ ਕਰਨ ਬੇੜੀ ਅਣਜਾਣਿਆਂ ਦੀ।
ਭਵ ਸਾਗਰ ਤਰ ਜਾਣ ਕਰਨ ਜੋ ਅਮਲ ਨਜ਼ੀਰਾਂ ਦੇ, ਦਰਗਾਹ ਦੇ ਵਿੱਚ ਖੜਕਣ ਟੈਲੀਫੋਨ ਫਕੀਰਾਂ ਦੇ।
ਮਾਨਰ ਪਾਗਣ ਆਖੇ ਮੰਨ ਕੇ ਗੁਰੂ ਚਮਾਰ ਕੁੜੇ, ਕਿਉਂ ਰੇਤੇ ਵਿੱਚ ਰਲਾ ਤੇ ਤੈ ਰਾਜਪੂਤ ਸਰਦਾਰ ਕੁੜੇ।
ਆਪ ਸਾਹਮਣੇ ਖੜ ਗਏ ਰਾਖੇ ਬਣ ਕੇ ਮੀਰਾਂ ਦੇ, ਦਰਗਾਹ ਦੇ ਵਿੱਚ ਖੜਕਣ ਟੈਲੀਫੋਨ ਫਕੀਰਾਂ ਦੇ।
ਮੈਂ ਨਿਰਦੋਸ਼ ਨਿਮਾਣੀ ਨਿਆਣੀ ਸ਼ਰਨ ਪਈ ਤੇਰੀ, ਲਾਜ ਆਜ ਮਹਾਰਾਜ ਕਾਜ ਬਿਨ ਰੋਲ ਰਹੇ ਮੇਰੀ।
ਆਪ ਵਾਹਿਗੁਰੂ ਆ ਕੇ ਢੇਰ ਲਗਾ ਤੇ ਚੀਰਾਂ ਦੇ, ਦਰਗਾਹ ਦੇ ਵਿੱਚ ਖੜਕਣ ਟੈਲੀਫੋਨ ਫਕੀਰਾਂ ਦੇ।
ਕੂਆ ਗੇੜਨ ਆਸ਼ਿਕ ਇਸ਼ਕ ਕਮਾਉਂਦੇ ਵੇਖੇ ਜੋ, ਪਾਕ ਮੁਹੱਬਤਾਂ ਵਾਲੇ ਪਰਨ ਪਗਾਉਂਦੇ ਦੇਖੇ ਜੋ।
ਚਾਕ ਚਰਾਉਂਦੇ ਮੱਝੀਆਂ, ਚਾਕ ਚਰਾਉਂਦੇ ਮੱਝੀਆਂ ਦਰਸ਼ਨ ਖਾਤਰ ਹੀਰਾਂ ਦੇ, ਦਰਗਾਹ ਦੇ ਵਿੱਚ ਖੜਕਣ ਟੈਲੀਫੋਨ ਫਕੀਰਾਂ ਦੇ।
ਭਗਤ ਕਬੀਰ ਜਲਾਹਾ ਕਰੇ ਗਰੀਬੀ ਭਾਰੀ ਸੀ, ਪਰ ਕਰਦਾ ਨੇਕ ਕਮਾਈ ਨਾਲ ਖੁਦਾ ਦੇ ਯਾਰੀ ਸੀ।
ਧੰਨ ਕਬੀਰ ਕਹਾ ਗਏ ਜੱਗ ਚਲਾ ਗਏ ਖੀਰਾਂ ਦੇ, ਦਰਗਾਹ ਦੇ ਵਿੱਚ ਖੜਕਣ ਟੈਲੀਫੋਨ ਫਕੀਰਾਂ ਦੇ।
ਆਸ਼ਕ ਸੂਲੀ ਚੜ੍ਹਦੇ ਐ ਨਲ ਹੱਕ ਪਕਾਰ ਗਏ, ਕਾਸ਼ੀ ਦੇ ਵਿੱਚ ਵਿਕ ਗਏ ਛੱਡ ਰਾਜ ਦਰਬਾਰ ਗਏ।
ਅਤੀ ਮੁੱਲ ਪਵਾ ਤੇ ਯੂਸਫ ਜ਼ਿਹ ਅਮੀਰਾਂ ਦੇ, ਦਰਗਾਹ ਦੇ ਵਿੱਚ ਖੜਕਣ ਟੈਲੀਫੋਨ ਫਕੀਰਾਂ ਦੇ।
ਪੱਥਰ ਵਿੱਚੋਂ ਪ੍ਰਗਟ ਹੋ ਕੇ ਭੋਗ ਲਗਾ ਜਾਂਦੇ, ਦਰਯੋਧਨ ਅਭਿਮਾਨੀ ਦੇ ਮੇਵੇ ਠੁਕਰਾ ਜਾਂਦੇ।
ਨਾ ਸ਼ਾਹਾਂ ਨਾਲ ਯਾਰੀ ਆਉਂਦੇ ਨੇ ਘਰ ਕੀਰਾਂ ਦੇ, ਦਰਗਾਹ ਦੇ ਵਿੱਚ ਖੜਕਣ ਟੈਲੀਫੋਨ ਫਕੀਰਾਂ ਦੇ।
ਸਦਨੇ ਪਾਪੀ ਵਾਂਗ ਸਮਝ ਕੇ ਮੈਨੂੰ ਤਾਰ ਦਿਓ, ਨੈਣ ਨਮਾਣੇ ਨੈਣ ਨਮਾਣੇ ਲੋਚਨ ਸਤਿਗੁਰ ਆਨੰਦਦਾਰ ਦਿਓ।
ਭੋਲਾ ਜਾਫਰ ਲਿਬ ਕਦਮਾਂ ਵਿੱਚ ਰੱਖਦੇ ਪੀਰਾਂ ਦੇ ਜੀ, ਹਰ ਦਮ ਰੱਖਦੇ ਪੀਰਾਂ ਦੇ, ਦਰਗਾਹ ਦੇ ਵਿੱਚ ਖੜਕਣ
ਟੈਲੀਫੋਨ ਫਕੀਰਾਂ ਦੇ। ਜਿਸ ਤਰ੍ਹਾਂ ਆਪਣੇ ਆ ਵਿਰਸਾ ਸੰਭਾਲ ਪ੍ਰਬੰਧਕ ਕਮੇਟੀ ਨੇ ਵਿਰਸਾ ਸਾਂਭਿਆ ਹੋਇਆ, ਪਿਆਰਿਓ ਬੜੇ ਘੱਟ ਨਗਰ ਮਿਲਦੇ ਐ ਪੁਰਾਣੇ ਵਿਰਸੇ ਨੂੰ ਸਾਂਭਣ ਦੇ ਵਿੱਚ ਸਹਿਯੋਗ ਹੁੰਦਾ ਰੱਬ ਵਰਗੀ ਸੰਗਤ ਦਾ। ਆਪ ਤੋਂ ਉੱਚਾ ਦਰਜਾ ਦਿੱਤਾ ਸਤਿਗੁਰਾਂ ਨੇ ਸੰਗਤ ਨੂੰ, ਸੰਗਤ ਦੇ ਵਿੱਚ ਰੱਬ ਵਸਦਾ। ਲਓ ਇੱਕ ਕਾਵ ਕਹਿਣੀ ਐ ਅਸੀਂ, ਉਸ ਤੋਂ ਬਾਅਦ ਜੋ ਸਾਨੂੰ ਹੁਕਮ ਹੋਇਆ ਭਾਈ ਲੜੀਵਾਰ ਇਤਿਹਾਸ ਸੰਗਤਾਂ ਦੇ ਨਾਲ ਸਾਂਝਾ ਕਰਾਂਗੇ। ਪਿੰਡ ਦੇ ਵਿੱਚ ਕਿਸੇ ਮਰਾਸੀਆਂ ਨੇ ਖਾੜਾ ਲਵਾ ਲਿਆ, ਜਿਵੇਂ ਹੁਣ ਸਿਆਣੀ ਸੰਗਤ ਬੈਠੀ ਹੈ, ਫਰਕ ਹੈ। ਸਟੇਜ ਦੇ ਉੱਪਰੋਂ ਖੜ ਕੇ ਬਾਈ ਗੁਰਜੰਟ ਜੀ, ਭੋਲਾ ਬਾਈ ਇਹ ਸੇਵਾ ਨਿਭਾਉਂਦੇ ਐ ਸੰਗਤ ਦੀ। ਸਿਆਣੇ ਆਂਹਦੇ ਵੀ ਟੀਚਰ ਨਾ ਕਰੀਏ ਮਰਾਸੀ ਜਾਤ ਨੂੰ, ਗੱਲ ਵੱਧ ਉੜਦੀ ਹੁੰਦੀ ਹੈ, ਇਹ ਬਾਕੀ ਸੱਚ ਹੈ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਅਪਾਰ ਕਿਰਪਾ ਇਹਨਾਂ ਦੇ, ਕਿਉਂਕਿ ਬਾਬਾ ਮਰਦਾਨਾ ਰਹਿੰਦੇ ਰਹੇ ਆ ਨਾਲ। ਉਹ ਜਦੋਂ ਪਿੰਡ ਦੇ ਵਿੱਚ ਅਖਾੜਾ ਲੱਗਿਆ, ਨੱਚੀ ਗਏ, ਗਾਣੇ ਚੱਲਿਆ ਕਰ ਨੱਚੀ ਗਏ। ਉਹ ਵਿੱਚੋਂ ਸਿਆਣੇ ਬੰਦੇ ਸੀ, ਉਹ ਆਂਹਦੇ ਸਾਹਮਣੇ ਤਾਂ ਕੋਈ ਆਉਂਦੇ ਨਹੀਂ, ਗਾਉਂਦੇ ਕੀ ਹੈ। ਉਹ ਭਾਈ ਇੱਕ ਨੇ ਢੋਲਕੀ ਚੱਕ ਲਈ, ਇੱਕ ਨੇ ਬਾਜਾ ਚੱਕ ਲਿਆ, ਉਹ ਭੱਜ ਲਏ। ਜਦੋਂ ਡਾਂਗਾ ਲੈ ਕੇ ਜੱਟ ਉਹਨਾਂ ਦੇ ਮਗਰ ਪੈ ਗਏ ਜ਼ਿਮੀਂਦਾਰ, ਉਹ ਆਂਹਦੇ ਸੁਣਾਉਣੇ ਕੀ ਹੋ ਤੁਸੀਂ, ਲੱਚਰ ਨੂੰ ਮੋਢੀ ਬਣਾ ਕੇ ਗੰਦੇ ਗਾਣੇ ਗਾਈ ਜਾਂਦੇ, ਉਹ ਵੀ ਸਟੇਜ ਦੇ ਉੱਪਰੋਂ। ਜੇ ਅਸੀਂ ਇੱਥੇ ਬੈਠੇ ਸੁਣਦੇ ਹਾਂ, ਸਾਡੀਆਂ ਧੀਆਂ ਭੈਣਾਂ ਘਰੇ ਤਾਂ ਸੁਣਦੀਆਂ ਨਹੀਂ, ਲਾਈਵ ਚੱਲਦਾ ਸਾਰਾ। ਉਹ ਜਦੋਂ ਭੱਜੇ, ਮਹਾਰਾਜ ਮੱਥਾ ਟੇਕਦੇ, ਉਹ ਜਦੋਂ ਭੱਜੇ ਨਾ ਕਪਾਹ ਦੇ ਵਿੱਚ ਦੀ, ਨਰਮਿਆਂ ਦੇ ਵਿੱਚ ਦੀ, ਉਹ ਜਿਹਦੇ ਕੋਲ ਢੋਲਕੀ ਸੀ, ਜਦੋਂ ਟਿੰਡਾ ਵੱਜਿਆ ਕਰੇ, ਢੋਲਕੀ ਕਰਿਆ ਕਰੇ ਟਿਉ, ਲੋਕ ਆਖਿਆ ਕਰਨ ਆ ਜਾਂਦੇ ਨੇ ਫੜ ਲਓ। ਉਹ ਇੱਕ ਦੂਜੇ ਦੇ ਮੰਗੇ, ਜਿਹੜਾ ਬਾਜੇ ਵਾਲਾ ਉਹਦੇ ਕੋਲ ਜਿਹਦੇ ਬਾਜਾ ਸੀ ਹਾਰਮੋਨੀਅਮ ਵਾਲਾ, ਬਾਜੇ ਵਾਲਾ ਢੋਲਕੀ ਵਾਲੇ ਨੂੰ ਆਂਹਦਾ, ਕਹਿੰਦਾ ਇਹਨੂੰ ਮਾਂ ਨੂੰ ਬੰਦ ਕਰ ਲੈ, ਕਿਉਂ ਢੋਲਕੀ ਵਜਾਈ ਜਾਂਦਾ, ਲੋਕਾਂ ਨੂੰ ਦੱਸਦਾ ਵੀ ਆ ਜਾਂਦੇ ਆ। ਉਹ ਨਾਲੇ ਤਾਂ ਭੱਜਿਆ ਜਾਂਦਾ ਢੋਲਕੀਆਂ ਨਾਲੇ ਆਂਹਦਾ, ਉਹ ਇਹਨੂੰ ਪਤੰਦਰ ਨੂੰ ਕੌਣ ਵਜਾਉਂਦਾ, ਇਹ ਤਾਂ ਜਦੋਂ ਕਿਸਮਤ ਮਾੜੀ ਹੁੰਦੀ ਹੈ ਢੋਲਕੀ ਆਪੇ ਆਪ ਵੱਜਦੀ ਹੈ, ਮੈਂ ਨਹੀਂ ਵਜਾਉਂਦਾ। ਇਹ ਤਾਂ ਕਹਿੰਦਾ ਆਪਦੇ ਆਪ ਹੀ ਵੱਜੀ ਜਾਂਦੀ ਹੈ।
ਦੂਸਰੇ ਦਿਨ ਰਾਮਲੀਲਾ ਜਦੋਂ ਕਰਾਈ, ਰਾਮਲੀਲਾ ਦੇ ਵਿੱਚ ਹਨੂਮਾਨ ਉਹਨਾਂ ਦਾ ਭੱਜ ਗਿਆ। ਉਹ ਆਂਹਦੇ ਇਉਂ ਕਰੋ, ਆਪਣੇ ਝੋਰਾ ਦਾ ਮੁੰਡਾ ਇੱਕ ਪੈਂਚਰ ਲਾਉਂਦਾ ਸਾਈਕਲਾਂ ਦੇ, ਚਲੋ ਦਿਹਾੜੀ ਦੇਣੀ ਆਪਾਂ ਉਹਨੂੰ ਤਿਆਰ ਕਰ ਲੈਂਦੇ ਆ। ਉਹ ਜਾ ਕੇ ਆਂਹਦੇ ਵੀ ਇੱਕ ਹਨੂਮਾਨ ਦਾ ਰੋਲ ਕਰਨਾ, ਸਾਡਾ ਹਨੂਮਾਨ ਭੱਜ ਗਿਆ। ਉਹ ਆਂਹਦਾ ਜੀ ਮੈਂ ਤਾਂ ਝੋਰਾ ਦਾ ਮੁੰਡਾ, ਸਾਈਕਲਾਂ ਦਾ ਕੰਮ ਕਰਦਾ, ਮੈਨੂੰ ਹਨੂਮਾਨ ਬਾਰੇ ਕੀ ਪਤਾ। ਕਹਿੰਦੇ ਕੁਛ ਨਹੀਂ ਕਹਿਣਾ, ਜਦੋਂ ਆਵਾਜ਼ ਆਊ ਨਾ ਮਾਈਕ ਦੇ ਵਿੱਚੋਂ ਤਾਂ ਇੰਨੀ ਗੱਲ ਕਹਿਣੀ ਹੈ, ਰਾਮ ਦਾ ਦੂਤ ਆ, ਸੀਤਾ ਕਾ ਪੂਤ ਆ, ਮੈਂ ਮਾਤਾ ਨੂੰ ਲੈਣਾ ਹੈ, ਬਸ ਹੋਰ ਕੁਛ ਨਹੀਂ ਕਹਿਣਾ। ਉਹਦਾ ਤਾਂ ਮੈਂ ਕਹਿ ਲੂੰ ਕਿੰਨੇ ਪੈਸੇ ਦੇਵੋਗੇ? ਕਹਿੰਦੇ ਕਿੰਨੇ ਬਣਾਉਣਾ? ਕਹਿੰਦਾ ਢਾਈ ਸੌ। ਕਹਿੰਦਾ ਪੰਜ ਸੌ ਦੇਵਾਂਗੇ। ਉਹਨੂੰ ਚਾਅ ਚੜ੍ਹ ਗਿਆ। ਨਾਂ ਸੀ ਉਹਦਾ ਬੀਰੂ ਝੋਰ। ਉਹ ਜਦੋਂ ਵਾਹਵਾ ਇਕੱਠ ਜਿਹਾ ਹੋ ਗਿਆ, ਸੰਗਤ ਆਈ, ਲੋਕ ਬੈਠੇ, ਜਦੋਂ ਆਵਾਜ਼ ਪਈ, ਜਿਵੇਂ ਹੁਣ ਸਾਊਂਡ ਦੇ ਵਿੱਚ ਆਵਾਜ਼ ਆਉਂਦੀ ਹੈ ਡੀਜੇ ਦੇ ਵਿੱਚ, ਉਹ ਜਦੋਂ ਆਵਾਜ਼ ਪਈ ਕੌਣ ਹੋ, ਉਹ ਆਵਾਜ਼ ਖੜਕੀ, ਉਹ ਵਿਚਾਰਾ ਘਬਰਾ ਗਿਆ। ਦੁਬਾਰੇ ਫੇਰ ਆਵਾਜ਼ ਆਈ, ਉਹ ਕੌਣ ਹੋ? ਉਹ ਜਦੋਂ ਤਲਵਾਰ ਦੀ ਆਵਾਜ਼ ਸੁਣੀ ਸ਼ਰ, ਉਹ ਡਰ ਗਿਆ। ਉਹ ਆਂਹਦਾ ਜੀ ਮੈਂ ਤਾਂ ਬੀਰੂ ਝੌਰ ਆ, ਮੈਂ ਤਾਂ ਪੈਂਚਰ ਲਾਉਣ ਵਾਲਾ ਆ, ਦਿਹਾੜੀ ਤੇ ਲੈ ਕੇ ਆਇਆ ਪੰਜ ਸੌ ਤੇ। ਉਹ ਕਹਿੰਦੇ ਬਣਾ ਲਓ ਹਨੂਮਾਨ। ਪਹਿਲਾਂ ਵਾਲੇ ਨੇ ਤਾਂ ਭੱਜਣਾ ਸੀ, ਜਿਹੜਾ ਹੁਣ ਬਣਾਇਆ ਨਵਾਂ ਉਹ ਵੀ ਭੱਜ ਗਿਆ। ਹੱਸਦਿਆਂ ਦੇ ਘਰ ਵੱਸਦੇ, ਰੋਂਦਿਆਂ ਦੇ ਖਾਨੇ ਖਰਾਬ। ਸਿਆਣੇ ਆਂਹਦੇ ਐ ਵੀ ਥੋੜਾ ਥੋੜਾ ਹੱਸਣਾ ਜ਼ਰੂਰ ਚਾਹੀਦਾ। ਬਿਮਾਰ ਬੰਦੇ ਨੂੰ ਜੇ ਦਿਹਾੜੀ 'ਚ ਦੋ ਤਿੰਨ ਵਾਰੀ ਹਸਾ ਦਈਏ, ਅੱਧਾ ਦੁੱਖ ਦੂਰ ਹੋ ਜਾਂਦਾ। ਡਾਕਟਰ ਹੈ ਜਿਹੜਾ ਡਾਕਟਰ ਆ, ਮੇਰੀ ਭੂਆ ਦਾ ਮੁੰਡਾ ਬੈਠਾ ਡਾਕਟਰ, ਇਹ ਵੀ ਹੈ, ਇਹ ਗੱਲਾਂ ਬਾਤਾਂ ਨਾਲ ਅੱਧਾ ਦੁੱਖ ਦੂਰ ਕਰ ਦਿੰਦੇ ਨੇ ਡਾਕਟਰ ਜਿਹੜੇ ਹੁੰਦੇ ਨੇ। ਮਰੀਜ਼ ਅੱਧਾ ਤਾਂ ਉਵੇਂ ਸੈੱਟ ਹੋ ਜਾਂਦਾ ਗੱਲਾਂ ਬਾਤਾਂ ਨਾਲ। ਲਓ ਇੱਕ ਕਵਿਤਾ ਅਸੀਂ ਕਹਿਣੀ ਹੈ, ਫਰਮਾਇਸ਼ ਹੈ ਬਾਈਆਂ ਦੀ ਬਈ ਸਤਿਗੁਰ ਮਿਲਦਾ ਨਹੀਂ ਪਿਆਰ ਤੋਂ ਬਿਨਾਂ। ਕਾ ਸਰਵਣ ਕਰੋ, ਇਹਦੇ ਬਾਅਦ ਲੜੀਵਾਰ ਇਤਿਹਾਸ ਸੰਗਤਾਂ ਦੇ ਨਾਲ ਸਾਂਝਾ ਕਰਾਂਗੇ। ਆਓ ਜੀ।
ਐਸਾ ਸਤਿਗੁਰ ਭਾਲ ਜਿੰਦੜੀਏ, ਜੇ ਭਵ ਸਾਗਰ ਤਰਨਾ। ਨਾਮ ਜਪੇ ਗੁਰ ਸੰਗਤ ਕਰਕੇ, ਫੇਰ ਜਮਾਂ ਦਾ ਡਰਨਾ, ਫੇਰ ਜਮਾਂ ਦਾ ਡਰਨਾ। ਗਾਫਲ ਹੋ ਕੇ ਜਨਮ ਗਵਾਨਾ, ਤੁਰਦਾ ਨਿਤ ਵਿਚਾਰ ਬਿਨਾ। ਸਤਿਗੁਰ ਮਿਲਦਾ ਨਾ ਪਿਆਰ ਤੋਂ ਬਿਨਾ, ਵਾਹਿਗੁਰੂ ਮਿਲਦਾ ਨਾ।
ਨਾਮ ਜਪਣ ਕੋ ਜੀਭਾ ਬਖਸ਼ੀ, ਗੁਰ ਦਰਸ਼ਨ ਕੋ ਅੱਖੀ। ਇੱਕ ਇੱਕ ਸਵਾਸ ਅਮੋਲਕ ਤੇਰਾ, ਹੱਥ ਨਾ ਆਉਣਾ ਲੱਖੀ, ਇਹ ਹੱਥ ਨਾ ਆਉਣਾ ਲੱਖੀ। ਹੀਰਾ ਜਨਮ ਗਵਾਈ ਜਨ, ਤੁਰਦਾ ਨਹੀਂ ਹੰਕਾਰ ਬਿਨਾ। ਸਤਿਗੁਰ ਮਿਲਦਾ ਨਾ ਪਿਆਰ ਤੋਂ ਬਿਨਾ ਮੁਰਸ਼ਦ ਮਿਲਦਾ ਨਾ।
ਜੰਗਲਾਂ ਦੇ ਵਿੱਚ ਫਿਰੇ ਭੀਲਣੀ, ਬੇਰ ਤੈਂ ਉਸ ਦੇ ਖਾਧੇ, ਕਰਕੇ ਸਬਰ ਸਬੂਰੀ ਉਸਨੇ ਪੱਕੇ ਕਰੇ ਇਰਾਦੇ, ਪੱਕੇ ਕਰੇ ਇਰਾਦੇ। ਦੁਰਯੋਧਨ ਦੇ ਮੇਵੇ ਤਿਆਗੇ, ਤਿਆਗੇ ਸੀ ਸਤਕਾਰ ਬਿਨਾ। ਸਤਿਗੁਰ ਮਿਲਦਾ ਨਾ, ਮਿਲਦਾ ਨਾ, ਸਤਿਗੁਰ ਮਿਲਦਾ ਨਾ, ਸੱਚੇ ਪਿਆਰ ਤੋਂ ਬਿਨਾ ਰਾਮ ਕਦੇ ਮਿਲਦਾ ਨਾ।
ਸ਼ਾਹ ਸਿਕੰਦਰ ਰਾਵਣ ਵਰਗੇ ਗਏ ਜਹਾਨੋਂ ਖਾਲੀ, ਮੈਂ ਮੈਂ ਕਰਦੇ ਤੁਰ ਗਏ ਇਥੋਂ ਦੁਰਯੋਧਨ ਤੇ ਬਾਲੀ। ਮੈਂ ਮੈਂ ਕਰਦੇ ਤੁਰ ਗਏ ਇਥੋਂ ਦੁਰਯੋਧਨ ਤੇ ਬਾਲੀ। ਬਾਸ ਨਾ ਗਿਰਜਾ ਖਾਇਆ ਜਿਨਕਾ, ਜਿੱਤ ਨਾ ਹੋਣੀ ਹਾਰ ਬਿਨਾ। ਸਤਿਗੁਰ ਮਿਲਦਾ ਨਾ ਪਿਆਰ ਤੋਂ ਬਿਨਾ, ਮੁਰਸ਼ਦ ਮਿਲਦਾ ਨਾ।
ਮੀਰਾ ਬਾਈ ਬਣੀ ਬੈਰਾਗਣ, ਮਿਲਿਆ ਨਹੀਂ ਪਿਆਰਾ। ਮੱਕੇ ਕਾਸੀ ਵਿੱਚ ਮਸੀਤਾਂ, ਮਿਲਿਆ ਨਹੀਂ ਪਿਆਰਾ, ਮਿਲਿਆ ਨਹੀਂ ਪਿਆਰਾ। ਜਦ ਮੁਰਸ਼ਦ ਨੇ ਕਰੀ ਤਸੱਲੀ, ਰਹਿ ਨਾ ਸਕੀ ਦੀਦਾਰ ਬਿਨਾ। ਸਤਿਗੁਰ ਮਿਲਦਾ ਨਾ ਪਿਆਰ ਤੋਂ ਬਿਨਾ, ਪਿਆਰਾ ਮਿਲਦਾ ਨਾ।
ਧਰੋਂ ਪ੍ਰਹਿਲਾਦ ਨਾਮਦੇਉ ਵਰਗੇ ਸਭ ਸਤਿਗੁਰ ਨੇ ਤਾਰੇ। ਤਿਆਗੀ ਸੀ ਸੁਖਦੇਵ ਸੁਆਮੀ ਖੜਿਆ ਜਨਕ ਦਵਾਰੇ, ਖੜਿਆ ਜਨਕ ਦਵਾਰੇ। ਝੂਠਨ ਝੂਠ ਪਿਓ ਸਿਰ ਉੱਪਰ, ਤੁਰਿਆ ਨਾ ਸਤਕਾਰ ਬਿਨਾ। ਸਤਿਗੁਰ ਮਿਲਦਾ ਨਾ ਪਿਆਰ ਤੋਂ ਬਿਨਾ, ਪਿਆਰਾ ਮਿਲਦਾ ਨਾ।
ਪੀਰਾਂ ਪੁਰ ਲੋਪੋਂ ਵਿੱਚ ਵਸਦਾ, ਪੀਰ ਜੋਰਿਆ ਤੇਰਾ। ਮੁੜ ਕੇ ਬੇੜਾ ਹੱਥ ਨਹੀਂ ਆਉਣਾ, ਲਾ ਕਦਮਾਂ ਵਿੱਚ ਡੇਰਾ, ਲਾ ਕਦਮਾਂ ਵਿੱਚ ਡੇਰਾ। ਸਾਧਕ ਤੇ ਹਰ ਬੋਲ ਸੁਣਾਉਂਦੇ, ਕੀ ਗਾਉਣਾ ਸੁਰ ਤਾਰ ਬਿਨਾ। ਸਤਿਗੁਰ ਮਿਲਦਾ ਨਾ, ਮਿਲਦਾ ਨਾ, ਪਿਆਰਾ ਮਿਲਦਾ ਨਾ, ਪਿਆਰ ਤੋਂ ਬਿਨਾ ਵਾਹਿਗੁਰੂ ਮਿਲਦਾ ਨਾ।
ਭਾਗ ਹੁਆ ਗੁਰ ਸੰਤ ਮਲਾਇਆ, ਕੱਟੀ ਜਮ ਕੀ ਫਾਸੀ। ਜੋ ਬਰਮਿੰਡੇ ਸੋਈ ਪਿੰਡੇ, ਪਾਇਆ ਪਦ ਅਵਨਾਸੀ। ਜੋ ਬਰਮਿੰਡੇ ਸੋਈ ਪਿੰਡੇ, ਪਾਇਆ ਪਦ ਅਵਨਾਸੀ। ਨਹੀਂ ਪਦਾਰਥ ਮਿਲਦੇ ਚਾਰੇ, ਆ ਸੱਚੇ ਦਰਬਾਰ ਬਿਨਾ।
ਹੋ ਸਤਿਗੁਰ ਮਿਲਦਾ ਨਾ,
ਪਿਆਰੇ ਤੋਂ ਬਿਨਾ
ਸਤਿਗੁਰ ਮਿਲਦਾ ਨਾ।
ਸ਼ਾਹ ਸਿਕੰਦਰ ਰਾਵਣ ਵਰਗੇ ਗਏ ਜਹਾਨੋਂ ਖਾਲੀ, ਮੈਂ ਮੈਂ ਕਰਦੇ ਤੁਰ ਗਏ ਇੱਥੋਂ ਦਰਯੋਧਨ ਤੇ ਬਾਲੀ। ਪਿਆਰਿਓ, ਘਰੋਂ ਨਿਕਲਦਾ ਹੰਕਾਰ ਦਾ ਭਰਿਆ ਹੋਇਆ ਇਨਸਾਨ, ਮੈਂ ਮੈਂ ਕਰਦੇ ਤੁਰ ਗਏ ਇੱਥੋਂ ਦਰਯੋਧਨ ਤੇ ਬਾਲੀ। ਮਾਸ ਨਾ ਗਿਰਜਾ ਖਾਇਆ ਜਿਨਕਾ, ਜਿਨ੍ਹਾਂ ਦਾ ਮਾਸ ਗਿਰਜਾ ਨੇ ਕੁੱਤਿਆਂ ਪਸ਼ੂਆਂ ਦਾ, ਉਹਨਾਂ ਦਾ ਸਵੀਕਾਰਿਆ ਨਹੀਂ ਹੈ, ਉਹਨਾਂ ਨੇ ਵੀ ਨਹੀਂ ਖਾਧਾ ਕਾਵਾਂ ਕੁੱਤਿਆਂ ਨੇ, ਜਿਹੜੇ ਹੰਕਾਰ ਦੇ ਭਰੇ ਹੋਏ। ਪਿਆਰਿਓ, ਧੰਨਵਾਦ ਕਰਦੇ ਹਾਂ, ਬਹੁਤ ਸਾਰਾ ਆਸ਼ੀਰਵਾਦ ਸਾਰੀ ਸੰਗਤ ਦੇ ਵੱਲੋਂ। ਸਰਦਾਰ ਹਰਬੰਸ ਸਿੰਘ ਜੀ, ਯਾਦਵਿੰਦਰ ਸਿੰਘ ਜੀ, ਉਹਨਾਂ ਵੱਲੋਂ ਸੌ ਰੁਪਇਆ ਮਾਣ। ਬਾਈ ਗੁਰਮੇਲ ਸਿੰਘ ਜੀ ਸੌ ਰੁਪਇਆ ਮਾਣ। ਹਰਬੰਸ ਸਿੰਘ ਜੀ ਕੋਟਲੀ ਪੰਜਾਹ ਲੱਖ ਦਾ ਮੁੜਿਆ। ਅਮਰਜੀਤ ਸਿੰਘ ਜੀ ਮਿਸਤਰੀ ਸਾਹਿਬਾਨ, ਅਮਰਜੀਤ ਸਿੰਘ ਜੀ ਸਾਬਕਾ ਸਰਪੰਚ ਸਾਹਿਬ ਖੱਟੜ ਨਿਊਜ਼, ਭੋਲਾ ਸਿੰਘ ਜੀ ਝੰਡੀਕਾ, ਸੁਖਦੇਵ ਸਿੰਘ ਜੀ ਬੈਂਡ, ਬਹੁਤ ਸਾਰਾ ਆਸ਼ੀਰਵਾਦ। ਪ੍ਰਧਾਨ ਹਰਪ੍ਰੀਤ ਸਿੰਘ ਜੀ ਮਧੇਸਾ ਸਾਹਿਬ, ਵਿਰਸਾ ਸੰਭਾਲ ਪ੍ਰਬੰਧਕ ਕਮੇਟੀ, ਔਰ ਸਾਡੇ ਵੀਰ ਡਾਕਟਰ ਰੂਪ ਖਾਨ ਜੀ ਹੱਡੀਆਂ ਵਾਲੇ, ਮੇਰੇ ਭੂਆ ਜੀ ਦੇ ਸੁਪੁੱਤਰ, ਉਹਨਾਂ ਵੱਲੋਂ ਬੇਅੰਤ ਮਾਇਆ। ਹੋਰ ਸਾਰੀ ਸੰਗਤ ਦੇ ਵੱਲੋਂ ਕੋਟਨ ਕੋਟ ਰਿਣੀ ਆ ਪਿਆਰਿਓ। ਲਓ, ਜਿਸ ਤਰ੍ਹਾਂ ਸਾਡਾ ਨਿਸ਼ਾਨਾ ਕੁਝ ਹੋਰ ਸੀ, ਕਿਉਂਕਿ ਫਰਮਾਇਸ਼ਾਂ ਨੇ ਬਾਈਆਂ ਦੀਆਂ, ਹੁਕਮ ਹੈ ਜਿਹੜਾ ਸੰਗਤਾਂ ਦਾ ਉਹ ਸਿਰ ਮੱਥੇ ਹੈ। ਮੈਂ ਧੰਨਵਾਦ ਕਰਦਾ ਬਾਈ ਹਰਮੇਲ ਸਿੰਘ ਜੀਆਂ ਦਾ, ਸਾਂਝਾ ਟੀਵੀ ਪੰਜਾਬ YouTube channel, Facebook ਬਾਈ ਜਿੰਨੇ ਵੀ ਵੀ ਲਾਈਵ ਦਿਖਾ ਰਹੇ ਹੈ, ਦੁਨੀਆ ਦੇ ਕੋਨੇ-ਕੋਨੇ ਤੇ ਆਪਣਾ ਸਾਲਾਨਾ ਸਮਾਗਮ, ਸਾਲਾਨਾ ਮੇਲਾ ਬਾਬਾ ਕਾਲੂਨਾਥ ਮਹਾਰਾਜ ਜੀਆਂ ਦਾ, ਘਰ ਬੈਠਿਆਂ ਦਾ ਮਨੋਰੰਜਨ ਔਰ ਉਹਨਾਂ ਦੀ ਹਾਜ਼ਰੀ ਲਗਵਾ ਰਹੇ ਆ। ਧੰਨਵਾਦ ਕਰਦੇ ਆ ਚੈਨਲ ਵਾਲੇ ਵੀਰਾਂ ਦਾ, ਜਿੰਨੇ ਵੀ ਵੀਰ ਪਹੁੰਚੇ ਹੋਏ ਹੈ, ਸ਼ੁਕਰਗੁਜ਼ਾਰ ਹਾਂ। ਲਓ ਪਿਆਰਿਓ, ਧਿਆਨ ਦਿਓ, ਅੱਸੀ ਪਿੰਡਾਂ ਦਾ ਚੌਧਰੀ ਸੇਠ ਪਹੋੜਮੱਲ ਹੋਇਆ ਪੋਠੋਹਾਰੀਆ, ਜਿਹਦਾ ਕਲਕੱਤਾ, ਕਰਾਚੀ, ਕਸ਼ਮੀਰ, ਬੰਬੇ ਤੱਕ ਊਂਠਾਂ ਦਾ ਵਪਾਰ ਚੱਲਦਾ। ਮੈਂ ਸੰਗਤਾਂ ਦੇ ਹੁਕਮ ਮੁਤਾਬਕ ਚੱਲਦਾ, ਸੰਗਤਾਂ ਦੀ ਵੀ ਕੌਲਾਂ ਸੁਣਾ ਦਿਓ। ਹੁਣ ਕਈ ਵਾਰੀ ਮਨ ਦੇ ਵਿੱਚ ਵਿਚਾਰ ਇਹ ਆਉਂਦਾ ਹੈ ਬਈ ਯਾਰ ਹਰ ਸਾਲ ਜਿਹੜਾ ਮਲੇਰਕੋਟਲੇ ਵਾਲਾ ਜਥਾ ਹੈ ਉਹਨਾਂ ਨੂੰ ਇਕੱਲੀ ਕੌਲਾਂ ਹੀ ਆਉਂਦੀ ਹੈ ਕਿ ਕੁਝ ਹੋਰ ਵੀ ਆਉਂਦਾ ਹੈ? ਕਈ ਵਾਰੀ ਹੋ ਜਾਂਦਾ ਬਾਈਆਂ ਦੇ ਮਨ 'ਚ। ਇਹ ਮੈਂ ਵੀ ਬੇਨਤੀ ਕਰਦਾ ਹੁੰਦਾ ਵੀ ਯਾਰ ਕੁਛ ਇੱਕ ਦਿਨ ਹੋਰ ਸੁਣ ਲਿਆ ਕਰੋ। ਸਾਡੇ ਵੱਲੋਂ ਬੇਨਤੀ ਹੁੰਦੀ ਹੈ। ਮੇਰਾ ਨਿਸ਼ਾਨਾ ਸੀ ਅੱਜ ਊਧਮ ਸਿੰਘ ਜੀ ਆਂਦਾ ਵੀ ਉਹ ਸੁਣਾ ਦਈਏ, ਬਾਈਆਂ ਦੇ ਵੀ ਨਹੀਂ, ਕੌਲਾਂ ਦਾ ਇਤਿਹਾਸ ਅੱਜ ਸੁਣਾ ਦਿਓ, ਕੱਲ੍ਹ ਨੂੰ ਭਾਈ ਚਾਹੇ ਹੰਸ ਰਾਮਣੀ ਸੁਣਾ ਦਿਓ, ਚਾਹੇ ਊਧਮ ਸਿੰਘ ਜੀ ਸੁਣਾ ਦਿਓ, ਜੋ ਹੁਕਮ ਹੈ, ਸੰਗਤਾਂ ਦਾ ਸਿਰ ਮੱਥੇ ਹੈ। ਗਾਉਣ ਉਹੀ ਹੁੰਦਾ, ਗਾਉਣ ਵਾਲੇ ਦਾ ਲਹਿਜਾ ਜਿਹੜਾ ਤਰੀਕਾ ਉਹ ਵੱਖੋ ਵੱਖਰਾ ਹੁੰਦਾ, ਢੰਗ ਵੱਖੋ ਵੱਖਰਾ ਹੁੰਦਾ, ਅੰਦਾਜ਼ ਵੱਖੋ ਵੱਖਰਾ ਹੁੰਦਾ ਸੁਣਾਉਣ ਦਾ। ਕਲਕੱਤਾ, ਕਰਾਚੀ, ਕਸ਼ਮੀਰ, ਬੰਬੇ ਤੱਕ ਊਂਠਾਂ ਦਾ ਵਪਾਰ ਚੱਲਦਾ। ਸੇਠ ਪਹੋੜਮੱਲ ਪੋਠੋਹਾਰੀਆ। ਪਿਆਰਿਓ, ਜਿਵੇਂ ਇੱਕ ਪਿੰਡ ਦੇ ਵਿੱਚ ਆਪਾਂ ਇੱਕ ਸਰਪੰਚ ਚੁਣਦੇ ਆ, ਸ਼ਹਿਰਾਂ ਦੇ ਵਿੱਚ ਵਾਰਡਾਂ ਦੇ ਹਿਸਾਬ ਨਾਲ ਐਮਸੀ ਹੁੰਦੇ ਨੇ, ਕਾਉਂਸਲਰ, ਉਦੋਂ ਚੌਧਰ ਹੁੰਦੀ। ਅੱਸੀ ਪਿੰਡਾਂ ਦਾ ਚੌਧਰੀ ਸੇਠ ਪਹੋੜਮੱਲ, ਜਿਹਦੇ ਤਿੰਨ ਪੁੱਤਰ ਪੈਦਾ ਹੋਏ, ਮੱਘਰਮੱਲ, ਭਾਗਮੱਲ, ਸੌਣਮੱਲ। ਸਾਰਿਆਂ ਤੋਂ ਛੋਟੀ ਪੁੱਤਰੀ ਪੈਦਾ ਹੋਈ ਜਿਹਦਾ ਨਾਮ ਕੌਲਾ ਰੱਖਿਆ ਗਿਆ। ਕੌਲਾਂ ਦਾ ਗਾਉਣ ਉਹਨੂੰ ਲੱਜ਼ਤ ਦਊ ਜਿਹਦੇ ਭੂਆ, ਭਤੀਜੀ, ਭੈਣ, ਧੀ ਹੈ। ਜਿਹੜਾ ਭਾਈ ਜਿਹਨੇ ਧੀ ਵਿਆਹੁਣੀ ਨਹੀਂ, ਨੂੰਹ ਲਿਆਉਣੀ ਨਹੀਂ, ਉਹਨੂੰ ਆਨੰਦ ਨਹੀਂ ਆਉਣਾ। ਇਹ ਹਕੀਕਤ ਹੈ ਬਈ ਅਣਖ, ਮੜਕ, ਗੈਰਤ ਇਹ ਅਖਾੜਿਆਂ ਦੇ ਵਿੱਚ ਭਰੀ ਹੋਈ ਹੈ। ਕੌਲਾ ਪੂਰਨ ਦਹੂਦ ਹੰਸ ਦਾ ਮਣੀ ਕਿਰਨਮਈ ਮਹਾਭਾਰਤ। ਸਰਕਾਰ ਵੱਲੋਂ ਬੈਨ ਹੋ ਗਏ ਸੀ ਇਹ ਖਾੜੇ ਵੀ ਇਹ ਖਾੜੇ ਗਾਇਆ ਨਾ ਕਰੋ, ਕਵੀਸ਼ਰਾਂ ਨੂੰ ਇਹ ਨੋਟਿਸ ਆਇਆ ਸੀ। ਕਾਰਨ ਲੋਕ ਇਹਦੇ ਬਰਾਗ ਦੇ ਵਿੱਚ ਬਹਿ ਕੇ ਖੁਦਕਸ਼ੀਆਂ ਕਰਨ ਲੱਗ ਗਏ ਸੀ, ਮਰਨ ਲੱਗ ਗਏ ਸੀ। ਇਹਦੇ ਵਿੱਚ ਬਰਾਗ ਹੀ ਇੰਨਾ, ਜਿਹਦੇ ਧੀ ਧਿਆਣੀ ਹੈ, ਨੂੰਹ ਪੁੱਤ ਹੈ, ਉਹਨੂੰ ਪਤਾ ਹੈ, ਪਤਾ ਲੱਗਦਾ ਕੁੱਲੀ ਨੂੰ ਅੱਗ ਲਾ ਕੇ ਕਿਸੇ ਦੀ ਲੱਗੀ, ਕੌਣ ਜਾਣਦਾ। ਪਿਆਰਿਓ, ਅੱਸੀ ਪਿੰਡਾਂ ਦਾ ਚੌਧਰੀ ਸੇਠ ਪਹਾੜਮਲ ਪੋਠੋਵਾਰੀਆ, ਛੋਟੀ ਸ਼ਾਹਣੀ ਕੌਲਾ, ਸੱਤ ਸਾਲ ਦੀ ਉਮਰ ਤੋਂ ਭਗਵਾਨ ਕ੍ਰਿਸ਼ਨ ਦੀ ਆਰਾਧਨਾ ਲਾਗੀ ਕਰਨ, ਪੂਜਾ ਕਰਨ ਲੱਗੀ। ਪੱਥਰ ਦੇ ਵਿੱਚੋਂ ਧੰਨੇ ਜੱਟ ਨੇ ਰੱਬ ਨੂੰ ਪਾ ਲਿਆ ਸੀ। ਗੱਲ ਹੈ ਸ਼ਰਧਾ, ਭਾਵਨਾ, ਵਿਸ਼ਵਾਸ ਦੀ। ਸੱਤ ਸਾਲ ਦੀ ਉਮਰ ਦੇ ਵਿੱਚ ਭਗਵਾਨ ਕ੍ਰਿਸ਼ਨ ਨੂੰ ਆਰਾਧਦੀ ਹੈ। ਜਵਾਨੀ ਅਵਸਥਾ ਦੇ ਵਿੱਚ ਆਈ, ਭੂਤਨ ਦਾ ਵਾਸੀ ਦਿਲਾ ਰਾਮ ਕਹਿ ਗਿਆ, ਕੌਲਾ ਨੂੰ ਵਿਆਹ ਕੇ ਬੀਜਾ ਸੇਠ ਲੈ ਗਿਆ। ਰਾਜੇ ਸਲਵਾਨ ਦਾ ਜਿਹੜਾ ਪੁੱਤ ਸੀ ਪੂਰਨ, ਉਹਦਾ ਮਾਸੀ ਦਾ ਮੁੰਡਾ ਪੂਰਨ ਦੇ ਬਚਨਾਂ ਤੋਂ ਪੈਦਾ ਹੋਇਆ ਰਾਜਾ ਰਸਾਲੂ। ਇਹਦੀ ਵਜ਼ੀਰੀ ਕਰਦਾ ਬੀਜਾ ਮੱਲ ਮਹਾਜਨ, ਗੋਤੀ ਸੀ ਗੁਰੂ ਨਾਨਕ ਮਹਾਰਾਜ ਜੀ ਦਾ। ਬਾਦਸ਼ਾਹ ਦੇ ਬਰਾਬਰ ਬੈਠ ਕੇ ਤੇਰਵਾਂ ਵਜ਼ੀਰ ਇਨਸਾਫ ਕਰਨ ਵਾਲਾ। ਵਜ਼ੀਰ ਆ ਜਿਹੜਾ ਬਾਦਸ਼ਾਹ ਤੋਂ ਵੱਡਾ ਹੁੰਦਾ ਅਕਲ ਦੇ ਵਿੱਚ, ਰਿਆਸਤ ਨੂੰ ਚਲਾਉਣ ਵਾਲਾ ਅਸਲ ਵਿੱਚ ਵਜ਼ੀਰ ਹੁੰਦਾ। ਪਿਆਰਿਓ, ਬੀਜਾ ਮੱਲ ਮਹਾਜਨ ਉਦੋਂ ਇਹ ਗੱਲਾਂ ਅੱਗੇ ਜਿਹੜੀਆਂ ਹੁੰਦੀਆਂ, ਅੱਗੇ ਖੇਲਾਂ ਕਿਹੜੀਆਂ ਹੁੰਦੀਆਂ ਆ, ਜਿਹੜਾ ਹੁਣ ਸਮਾਂ ਚੱਲਦਾ, ਹੁਣ ਤੱਕ ਚੱਲਦੀ ਹੈ ਨਾ ਖੇਲ ਪਬਜੀ ਸੋਸ਼ਲ ਮੀਡੀਆ ਤੇ, ਜਿਹਨੇ ਕਈ ਬੱਚੇ ਮੈਂਟਲ ਕਰਤੇ। ਨੌਜਵਾਨ ਪੁੱਤਾਂ ਦੀਆਂ ਲਾਸ਼ਾਂ ਦੇਖਦੇ ਆ ਬਾਪੂ ਮੋਢਿਆਂ ਦੇ ਮੋਢਿਆਂ ਤੇ ਜਾਂਦੀਆਂ। ਚਿੱਟੇ ਨੇ ਬਰਬਾਦ ਕਰਤੀ ਦੁਨੀਆ, ਨਸ਼ੇ ਨੇ। ਨਸ਼ਾ ਨਿਸ਼ਾਨੀ ਮੌਤ ਦੀ, ਪੀਂਦੇ ਲੋਕ ਮਲੇਸ਼। ਨਿਸ਼ਾਨੀਆਂ ਮੌਤ ਦੀ ਜਿਹੜਾ ਨਸ਼ਾ। ਪਿਆਰਿਓ, ਸੋਸ਼ਲ ਮੀਡੀਆ ਦਾ ਜ਼ਮਾਨਾ ਹੁਣ ਹੁਣ ਤਾਂ ਗੇਮਾਂ ਘਰੇ ਬੈਠੇ ਬੱਚੇ ਜ਼ਿਆਦਾ ਖੇਡਦੇ ਆ ਚੀਜ਼ਾਂ ਨੂੰ, ਪਤਾ ਨਹੀਂ ਕਿਹੜੀਆਂ ਕਿਹੜੀਆਂ ਗੇਮਾਂ ਆਈਆਂ ਨੇ, ਨਾਮ ਹੀ ਨਹੀਂ ਪਤਾ, ਬੱਚਿਆਂ ਨੂੰ ਵੱਧ ਪਤਾ ਇਹ ਚੀਜ਼ਾਂ ਦਾ। ਉਦੋਂ ਖੇਲਾਂ ਕਿਹੜੀਆਂ ਹੁੰਦੀਆਂ? ਕਬੂਤਰਾਂ ਦੀਆਂ ਅਡਾਰਾਂ, ਘੋੜਿਆਂ ਦੀਆਂ ਦੌੜਾਂ, ਕੰਜਰੀਆਂ ਦੇ ਮੁਜਰੇ ਦੇਖ ਕੇ ਸ਼ਰਾਬਾਂ ਪੀਣਾ, ਇਹ ਰਾਜਿਆਂ ਦੇ ਕੰਮ ਹੁੰਦੇ ਸੀ। ਸਭ ਤੋਂ ਜਿਹੜੀ ਗੰਦੀ ਖੇਡ ਹੁੰਦੀ ਸੀ ਉਹ ਸੀ ਪਾਸ਼ਾ। ਪਾਸ਼ਾ ਜਿਹੜਾ ਦੜਾ ਸੱਟਾ ਆਵੇ ਆ, ਉਧਰ ਲੈ ਲਓ ਚਾਹੇ ਸਾਡਾ ਪਾਸ਼ਾ ਕਹਿ ਲਓ। ਪਿਆਰਿਓ, ਇਹ ਸਹਿ ਚੰਦਰੀ ਨੇ ਲੋਕਾਂ ਨੂੰ ਬਾਦਸ਼ਾਹ ਤੋਂ ਭਿਖਾਰੀ ਬਣਾਤਾ, ਪਰ ਇਹ ਜਿਹੜੀ ਖੇਡ ਹੈ ਲੋਕਾਂ ਨੇ ਤਿਆਗੀ ਨਹੀਂ ਹਲੇ ਤੱਕ, ਹਲੇ ਵੀ ਲੋਕ ਖੇਡਦੇ ਆ। ਮੈਂ ਤਾਂ ਆਪਦੇ ਵੱਲੋਂ ਕਹਾਣੀ ਸੁਣਾ ਰਿਹਾ, ਹੁਣ ਨਹੀਂ ਸਮਝਦੇ ਮੈਂ ਕਰਾਂ ਭਾਈ। ਠੀਕ ਹੈ ਜੀ, ਕਹਾਣੀ ਤੋਰ ਲੈਂਦੇ ਆਪਾਂ, ਤੋਰ ਲੈਂਦੇ, ਕੋਈ ਕੋਈ ਗੱਲ ਨਹੀਂ। ਠੀਕ ਹੈ ਜੀ, ਠੀਕ ਹੈ, ਤੋਰ ਲੈਂਦੇ। ਆਨੰਦ ਲੈਣਾ ਹੈ, ਕਿਹੜਾ ਬਾਬਾ ਕਹਿੰਦਾ ਮੈਂ ਆਨੰਦ ਲੈਣਾ ਹੈ। ਲੋ, ਰਾਜੇ ਦੇ ਨਾਲ ਪਾਸਾ ਖੇਲਿਆ ਕਰਦਾ ਬੀਜਾ ਮੱਲ ਮਹਾਜਨ। ਇੱਕ ਇਹਦਾ ਵਜ਼ੀਰ ਹੋਰ ਸੀ ਜਿਹਦਾ ਨਾਮ ਹੈ ਸੁੰਦਰ ਤੋਤਾ, ਉਹਦਾ ਨਾਮ ਹੈ ਸੁੰਦਰ ਤੋਤਾ। ਗੁਰੂ ਗੋਰਖਨਾਥ ਦਾ ਚੇਲਾ, ਉਹ ਜਾਦੂ ਜਾਣਦਾ ਸੀ। ਆਉਣ ਵਾਲਾ ਸਮਾਂ ਰਾਜੇ ਨੂੰ ਪਹਿਲਾਂ ਦੱਸ ਦਿੰਦਾ, ਬਾਦਸ਼ਾਹ ਆ ਅੱਗੇ ਤੇਰਾ ਨੁਕਸਾਨ ਹੋਊਗਾ ਜਾਂ ਘਾਟਾ ਪਊਗਾ। ਜਦੋਂ ਪਾਸਾ ਨਰਦਾ ਸੁੱਟਿਆ ਕਰੇ ਰਾਜਾ ਰਸਾਲੂ ਪਾਉ ਬਾਰਾਂ, ਬੀਜਾ ਮੱਲ ਨਰਦਾ ਸੁੱਟਿਆ ਕਰੇ ਤਿੰਨ ਕਾਣੇ।
ਤਮਾਸ਼ਗੀਰ ਲੋਕ ਤਾੜੀ ਮਾਰਦਿਆ ਕਰਨ, ਬੀਜੇ ਮੱਲ ਮਹਾਜਨ ਦਾ ਮਜ਼ਾਕ ਉਡਾਇਆ ਕਰਨ। ਸ਼ਰਮਿੰਦਾ ਹੋਇਆ ਬਾਣੀਆ ਮਹਾਜਨ, ਪਾਸ਼ਾ ਖੇਲਦਾ ਖੇਲਦਾ ਬਾਜੀ ਛੱਡ ਕੇ ਘਰੇ ਆ ਜਾਇਆ ਕਰੇ। ਇੱਕ ਦਿਨ ਲੰਘਿਆ, ਦੋ ਦਿਨ ਲੰਘਿਆ, ਤੀਸਰੇ ਦਿਨ ਜਦੋਂ ਬਾਜੀ ਸ਼ੁਰੂ ਕੀਤੀ, ਨਰਦਾ ਸੁੱਟੀਆਂ ਰਾਜੇ ਰਸਾਲੂ ਨੇ ਪਾਉ ਬਾਰਾਂ। ਬੀਜੇ ਨੇ ਨਰਦਾ ਸੁੱਟੀਆਂ, ਜਦੋਂ ਤਿੰਨ ਕਾਣੇ ਪੈਣ ਲੱਗੇ, ਉੱਠ ਕੇ ਖੜਾ ਹੋ ਗਿਆ। ਕਹਿੰਦਾ, ਬਾਦਸ਼ਾਹ, ਮੈਂ ਬਾਜੀ ਨਹੀਂ ਖੇਲਣਾ। ਕਿਉਂ? ਤਮਾਸ਼ਗੀਰ ਲੋਕਾਂ ਨੇ ਤਾੜੀ ਮਾਰਤੀ। ਬੂਟ ਪਾਏ, ਟੋਪੀ ਲਈ, ਖੁੰਡੀ ਚੱਕੀ, ਘਰ ਨੂੰ ਆ ਗਿਆ। ਚਿਹਰਾ ਉਤਰਿਆ ਹੋਇਆ ਦੇਖਿਆ ਬੀਜੇ ਮੱਲ ਮਹਾਜਨ ਦਾ। ਸ਼ਾਹਣੀ ਕੌਲਾਂ ਨੇ, ਜਿਹੜੀ ਪਤੀ ਵਰਤਾ ਔਰਤ ਹੈ, ਪਤੀ ਦਾ ਚਿਹਰਾ ਦੇਖ ਕੇ ਦੱਸ ਦਿੰਦੀ ਹੈ ਅੱਜ ਇਹਦੇ ਚਿਹਰੇ ਤੇ ਉਦਾਸੀ ਹੈ ਕਿਸੇ ਗੱਲ ਦੀ, ਜਾਂ ਖੁਸ਼ੀ ਹੈ ਜਾਂ ਗਮੀ ਹੈ। ਜਦੋਂ ਮਹਿਲਾਂ ਦੇ ਵਿੱਚ ਆਇਆ, ਆਪਣੇ ਸੀਸ ਮਹਿਲਾਂ ਦੇ ਵਿੱਚ ਆ ਕੇ ਸ਼ਾਹਣੀ ਕੌਲਾਂ ਨੇ ਦੇਖਿਆ ਚਿਹਰਾ, ਬੀਜੇ ਨੂੰ ਪੁੱਛਦੀ ਹੈ, ਛੱਡੀ ਹਾਸੀ ਫੜੀ ਉਦਾਸੀ, ਲਾਲੀ ਉੱਡ ਗਈ ਰੂਹੋਂ, ਚਿਹਰੇ ਉੱਤੇ ਗਮੀਆਂ ਰਮੀਆਂ, ਕਿਉਂ ਨਾ ਬੋਲੇ ਮੂੰਹੋਂ? ਤੁਹਾਨੂੰ ਹੋਇਆ ਕਸ਼ਟ ਪਤੀ ਜੀ, ਮੈਂ ਨਾ ਮੂਲ ਸਹਾਰਾ। ਫਿਕਰਾਂ ਦੇ ਵਿੱਚ ਪੈ ਗਿਆ ਬੀਜਾ, ਮੈਂ ਕਾਹਤੋਂ ਨਿਤ ਹਾਰਾਂ। ਸ਼ਾਹਣੀ ਕੌਲਾਂ ਪੁੱਛਦੀ ਹੈ, ਉਦਾਸੀ ਫੜੀ ਹੈ ਚਿਹਰੇ ਦੇ ਉੱਪਰ, ਗਮੀਆਂ ਛਾਈਆਂ ਨੇ, ਕਿਹੜੀ ਗੱਲ ਦੀ ਉਦਾਸੀ ਹੈ? ਉਹ ਆਂਹਦਾ, ਸ਼ਾਹਣੀ ਹੈ।